Sanjh Punjab di TV ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Sanjh Punjab di TV. ਬਡਲਾਡਾ ਦੇ ਬਾਰ ਐਸੋਸੀਏਸ਼ਨ ਦੀ ਹੋਈ ਚੋਣ, ਦੋ ਫ- ਵੋਟਾਂ ਦੇ ਫਰਕ ਨਾਲ ਐਸੋਸੀਏਸ਼ਨ ਦੇ ਐਡਵੋਕੇਟ ਕੁਲਦੀਪ ਸਿੰਘ ਸਿੱਧੂ ਬਣੇ ਪ੍ਰਧਾਨ। ਸਥਾਨਕ ਬਾਰ ਐਸੋਸੀਏਸ਼ਨ ਦੀ ਚੋਣ ਵਿੱਚ ਐਡਵੋਕੇਟ ਕੁਲਦੀਪ ਸਿੰਘ ਸਿੱਧੂ ਦੋ ਵੋਟਾਂ ਦੇ ਫਰਕ ਨਾਲ ਰਹੇ ਜੇਤੂ, ਜਿਸ ਵਿੱਚ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ ਅਠਾਹਠ ਵੋਟਾਂ 'ਚੋਂ ਕੁਲਦੀਪ ਸਿੰਘ ਸਿੱਧੂ ਨੂੰ ਪੈਂਤੀ ਅਤੇ ਮੁਕਾਬਲੇ 'ਚ ਅਵਤਾਰ ਸਿੰਘ ਸਿੱਧੂ ਨੂੰ ਤੇਤੀ ਵੋਟਾਂ ਹੋਈਆਂ ਹਾਸਲ, ਜਿਸ ਤੇ ਚੋਣ ਅਧਿਕਾਰੀ ਵੱਲੋਂ ਕੁਲਦੀਪ ਸਿੰਘ ਸਿੱਧੂ ਨੂੰ ਜੇਤੂ ਕਰਾਰ ਦਿੱਤਾ ਗਿਆ। ਇਸੇ ਤਰ੍ਹਾਂ ਸੈਕਟਰੀ ਅਹੁਦੇ ਲਈ ਚੁਣੇ ਗਏ ਗੁਰਦਾਸ ਸਿੰਘ ਮੰਡੇਰ ਪੈਂਤੀ ਵੋਟਾਂ ਪ੍ਰਾਪਤ ਕਰਕੇ ਰਹੇ ਜੇਤੂ। ਜੁਆਇੰਟ ਸੈਕਟਰੀ ਅਸ਼ਵਨੀ ਕੁਮਾਰ ਪਹਿਲਾਂ ਹੀ ਬਿਨਾਂ ਮੁਕਾਬਲੇ ਜੇਤੂ ਰਹੇ। ਇਸ ਮੌਕੇ ਨਵੇਂ ਚੁਣੇ ਗਏ ਪ੍ਰਧਾਨ ਐਡਵੋਕੇਟ ਕੁਲਦੀਪ ਸਿੰਘ ਸਿੱਧੂ ਨੇ ਸਮੂਹ ਵਕੀਲਾਂ ਦਾ ਧੰਨਵਾਦ ਕਰਦਿਆਂ ਬਾਰ ਐਸੋਸੀਏਸ਼ਨ ਲਈ ਤਨਦੇਹੀ ਨਾਲ ਕੰਮ ਕਰਨ ਦਾ ਦਿੱਤਾ ਭਰੋਸਾ। ਬੁਢਲਾਡਾ ਤੋਂ ਸਾਡੇ ਰਿਪੋਰਟਰ ਅਮਨ ਮਹਿਤਾ ਦੀ ਵਿਸ਼ੇਸ਼ ਰਿਪੋਰਟ।
ਇਲੈਕਸ਼ਨ ਵਧੀਆ ਤਰੀਕੇ ਨਾਲ ਹੋਇਆ ਜੀ। ਦੋਨੋਂ ਹੀ ਮਤਲਬ ਜਿਹੜੇ ਕੈਂਡੀਡੇਟ ਸੀ, ਸਾਰੇ ਹੀ ਬੜੇ ਪਿਆਰੇ ਕੈਂਡੀਡੇਟ ਸੀ। ਸਾਰਿਆਂ ਨੇ ਮਤਲਬ ਸਪੋਰਟਸਮੈਨ ਜਿਵੇਂ ਹੁੰਦੀ ਹੈ, ਉਸ ਭਾਵਨਾ ਨਾਲ ਹੀ ਗੇਮ ਖੇਡੀ ਹੈ। ਕੋਈ ਵੈਰ ਵਿਰੋਧ ਵਾਲੀ ਗੱਲ ਨਹੀਂ ਸੀ। ਸਾਰਿਆਂ ਨੇ ਸਹਿਯੋਗ ਦਿੱਤਾ ਔਰ ਉਮੀਦ ਹੈ ਵੀ ਜਿਹੜੀ ਇਹ ਟੀਮ ਬਣਾਈ ਹੈ ਚੰਗੀ ਨਵੀਂ ਵਧੀਆ, ਬਾਰ ਲਈ ਕੋਈ ਚੰਗਾ ਕੰਮ ਕਰਨਗੇ ਔਰ ਬਾਰ ਨੂੰ ਅੱਗੇ ਲੈ ਕੇ ਜਾਣਗੇ। ਕੋਈ ਇਹਦੇ 'ਚ ਵੈਰ ਵਿਰੋਧ ਜਾਂ ਕਿਸੇ ਨਾਲ ਇਸ ਤਰ੍ਹਾਂ ਦੀ ਕੋਈ ਭਾਵਨਾ ਨਹੀਂ ਰੱਖਣਗੇ ਔਰ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲਣਗੇ, ਇਹੀ ਉਮੀਦ ਕਰਦੇ ਹਾਂ ਸਾਰਿਆਂ ਤੋਂ। ਔਰ ਜਿਹੜੇ ਹਾਰਨ ਵਾਲੇ ਆ, ਜਿਹੜੇ ਨਹੀਂ ਕਾਮਯਾਬ ਹੋਏ, ਉਹ ਵੀ ਸਾਡੇ ਭਰਾ ਨੇ, ਉਹ ਵੀ ਸਾਡੇ ਨਾਲ ਹੀ ਨੇ, ਸਾਡੇ ਚੋਂ ਹੀ ਨੇ। ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਤੁਰਾਂਗੇ। ਉਹਨਾਂ ਨਾਲ ਕਿਸੇ ਕਿਸਮ ਦੀ ਕੋਈ ਵਧੀਆ ਵਿਤਕਰੇਬਾਜ਼ੀ ਨਹੀਂ ਹੋਊਗੀ ਔਰ ਸਾਰੇ ਇਕੱਠੇ ਰਲ ਕੇ ਬਾਰ ਦਾ ਚੰਗੇ ਵਾ ਫਾਇਦੇ ਵਾਸਤੇ ਬਾਰ ਦੇ ਲਈ ਕੰਮ ਕਰਾਂਗੇ।
ਕੀ ਸਾਹਿਬ, ਤੁਹਾਨੂੰ ਅੱਜ ਬਾਰ ਐਸੋਸੀਏਸ਼ਨ ਵੱਲੋਂ ਜਿਹੜੀ ਚੋਣ ਦੇ ਵਿੱਚ ਪ੍ਰਧਾਨ ਚੁਣਿਆ ਗਿਆ ਸਮੂਹ ਜਿਹੜੇ ਬਾਰ ਦੇ ਦੇ ਮੈਂਬਰ ਨੇ, ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਇਹਨਾਂ ਦੀ ਭਲਾਈ ਵਾਸਤੇ ਕੀ ਕੀ ਤੁਹਾਡੀਆਂ ਮਨ ਦੀਆਂ ਯੋਜਨਾਵਾਂ ਨੇ?
ਪਹਿਲੀ ਗੱਲ ਤਾਂ ਜੀ ਮੈਂ ਜਿਹੜਾ ਹੈਗਾ ਸਾਰੇ ਬਾਰ ਦੇ ਵਕੀਲ ਸਾਹਿਬਾਨਾਂ ਦਾ, ਸਾਰੇ ਜਿਹੜੇ ਮੇਰੇ ਤੋਂ ਵੱਡੇ ਸੀਨੀਅਰਸ ਨੇ ਤੇ ਮੇਰੇ ਛੋਟੇ ਵੀਰ ਨੇ, ਸਭ ਦਾ ਧੰਨਵਾਦ ਕਰਦਾ। ਬੜਾ ਪਿਆਰ ਦਿੱਤਾ, ਬੜਾ ਬੜਾ ਪਿਆਰ ਦਿੱਤਾ ਬਾਰ ਦੇ ਮੈਂਬਰਾਂ ਨੇ। ਤਾਂ ਸੈਕੰਡ ਕੀ ਹੈ ਵੀ ਮੈਂ ਜਿਹੜੇ ਮੇਰੇ ਵੀਰ ਨੇ ਜਿਹੜੇ ਇਸ ਵਾਰ ਰਹਿ ਗਏ ਆ, ਉਹਨਾਂ ਨੂੰ ਵੀ ਨਾਲ ਲੈ ਕੇ ਚੱਲਾਂਗੇ ਅਸੀਂ ਤੇ ਪਿਆਰ ਨਾਲ ਅੱਗੇ ਜਿਹੜਾ ਹੈਗਾ ਬਾਰ ਦਾ ਕੰਮ ਕੀਤਾ ਜਾਊਗਾ।
ਜਿਹੜੇ ਵਕੀਲਾਂ ਦੀਆਂ ਸਮੱਸਿਆਵਾਂ ਨੇ ਸਰਕਾਰ ਪ੍ਰਤੀ ਜਾਂ ਇਹਦੇ ਤੁਹਾਡੀ ਆਪਣੀ ਮੈਨੇਜਮੈਂਟ ਪ੍ਰਤੀ, ਉਹਨਾਂ ਨੂੰ ਕਿਸ ਤਰ੍ਹਾਂ ਦਾ ਸਵਾਲ ਹੱਲ ਕਰਨਾ ਸਭ?
ਸਰ, ਕਾਫੀ ਪ੍ਰੋਬਲਮ ਨੇ ਸਾਡੇ ਇੱਥੇ ਜਿਹੜੀਆਂ ਹੈਗੀਆਂ, ਜਿਵੇਂ ਬਾਉਂਡਰੀ ਵਾਲ ਦੀ ਵੱਡੀ ਪ੍ਰੋਬਲਮ ਹੈ। ਸਾਡੇ ਬਾਉਂਡਰੀ ਵਾਲ ਜਿਹੜੀ ਚਾਰ ਚੁਫੇਰੇ ਡਿੱਗੀ ਪਈ ਆ, ਇਹਦੇ ਵਾਸਤੇ ਵੀ ਮੈਂ ਕਾਫੀ ਐਫਰਟਸ ਕਰਾਂਗੇ। ਕਾਫੀ ਚੀਜ਼ਾਂ ਨੇ ਜਿਹੜੀਆਂ ਐਕਸਪਲੇਨ ਨਹੀਂ ਕੀਤੀਆਂ ਜਾ ਸਕਦੀਆਂ, ਕਿਉਂਕਿ ਉਹ ਜਿਹੜੀਆਂ ਸਾਡੀ ਬਿਲਡਿੰਗ ਕਮੇਟੀ ਨਾਲ ਵੀ ਸੰਬੰਧਿਤ ਨੇ, ਕੁਝ ਕੁ ਗਵਰਨਮੈਂਟ ਨਾਲ ਵੀ ਸੰਬੰਧਿਤ ਨੇ। ਸਭ ਨੂੰ ਐਫਰਟਸ ਕੀਤੀਆਂ ਜਾਣਗੀਆਂ, ਬੈਸਟ ਐਫਰਟਸ ਕੀਤੀਆਂ ਜਾਣਗੀਆਂ।